ਸੋ ਰੇਡ ਪਾਉਣ ਮੈਦਾਨ ਦੇ ਵਿੱਚ ਫਿਰ ਵੀ ਠਰਮੇ ਦੇ ਨਾਲ ਹਲਕਾ ਜਿਹਾ ਝੁਕ ਗਿਆ ਤੇ ਚਾਰ ਜਾਫੀਆਂ ਦੇ ਵਿੱਚ ਹੁਣ ਵੇਖਦੇ ਵੀ ਦੇਰੇ ਵਾਲੇ ਨੇ ਫੇਰ ਗੁੱਟ ਫੜ ਕੇ ਕੈਂਚੀ ਮਾਰੀ ਹੈ। ਵਾਹ ਓਏ ਨੌਜਵਾਨਾਂ, ਤਾੜੀਆਂ ਵੱਜਣਗੀਆਂ ਜ਼ੋਰਦਾਰ। ਸਪੋਰਟ ਕਲੱਬ ਦੇ ਫਰਿਆਦ ਵਰਗੇ ਅਵੈਦੁਲ ਰਾਜਪੂਤ, ਪਰ ਫਰਿਆਦ ਆਓ ਫਰਿਆਦ ਅਲੀ ਸ਼ਕਰਪੁਰੀਆ ਇੱਕ ਜ਼ੋਰ ਦੇ ਨਾਲ ਕੋਸ਼ਿਸ਼ ਕਰ ਰਿਹਾ। ਬੱਲੇ ਬੱਲੇ ਹੋਣ ਵਾਲੀ ਗੱਲ ਹੋ ਗਈ ਹੈ। ਵਾਹ ਓਏ ਨੌਜਵਾਨਾਂ, ਫੜਿਆ ਹੋਇਆ ਪੱਟ, ਵੱਜੀ ਹੋਈ ਕੈਂਚੀ, ਆਹ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ ਨਹੀਂ ਕਿ ਜੱਫਾ ਹੁਣ ਐਸਾ ਭਰਿਆ, ਪੁਆਇੰਟ ਤੇ ਕਬਜ਼ਾ ਸਾਡਾ ਹੋ ਗਿਆ ਨਹੀਂ।
ਦਲੇਰੀ ਨਾਲ ਪਾਉਂਦਾ ਸਾਹ ਠੁੱਕਦਾ ਆ, ਮਾਣ ਨਾਲ ਖੇਡਦਾ ਕਬੱਡੀ, ਗੱਭਰੂ ਫਿਰਦਾ ਗਰਾਊਂਡਾਂ ਵਿੱਚ ਬੁੱਕਦਾ। ਤੇ ਅਬੈਦੁੱਲਾ ਰਾਜਪੂਤ ਇਹ ਬੰਦੇ ਮਾਰ ਜਾਫੀ ਹੈ, ਇਹ ਸਰਗੋਧੇ ਦਾ ਜੰਪਲ ਹੈ। ਅਬੈ
ਤੇ ਮੰਟਾਨਾ ਗਰੁੱਪ ਦਾ ਮੋਂਟਾਨਾ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਜੀ ਨੂੰ ਆਖਦੇ ਆ ਮੱਖਣ ਅਲੀ ਜੀ ਕਰਦੇ ਉਸੇ ਉੱਤੇ।
ਲਓ ਅਬੈਦੁੱਲਾ ਰਾਜਪੂਤ ਤੇ ਹੀਰਾ, ਹੀਰਾ ਤੇ ਅਬੈਦੁੱਲਾ, ਹੀਰਾ ਤੇ ਅਬੈਦੁੱਲਾ ਮੈਦਾਨ ਦੇ ਅੰਦਰ ਬੱਲੇ ਬੱਲੇ ਵੀ ਪਾਣ। ਵਾਹ, ਇਹ ਦੋਵੇਂ ਲਹਿੰਦੇ ਪੰਜਾਬ ਦੇ ਨੇ।
ਦਿੱਤਾ ਜਾਂਦਾ ਆ। ਹੀਰਾ ਬੱਟ ਰੇਡ ਪਾ ਰਿਹਾ, ਪਰ ਹੁਣ ਵੇਖਦੇ ਆ ਸਾਹੋਕੇ ਵਾਲਾ ਕਹਿੰਦੇ ਬਿੰਨੀ ਬੈਗ 'ਚ ਰਹਿੰਦਾ ਆਹ ਰੋਕਣ ਲਈ ਕੋਸ਼ਿਸ਼ ਕਰਦਾ ਹੈ। ਵਾਹ ਓਏ ਨੌਜਵਾਨਾਂ, ਭਰ ਲਿਆ ਕਲਾਵਾ, ਵੱਜ ਗਈ ਕੈਂਚੀ। ਹੁਣ ਵੇਖਦੇ ਵੀ ਇਹ ਰਵੀ ਸਾਹੋਕੇ ਵਾਲਾ ਮਾਲਵੇ ਦਾ ਸਿਰ ਕੱਢ ਜਾਫੀ ਹੈ, ਦੂਜੇ ਪਾਸੇ ਲਹਿੰਦੇ ਪੰਜਾਬ ਦਾ ਸਿਰ ਕੱਢ ਧਾਵੀ ਹੈ। ਫੜਿਆ ਹੋਇਆ ਗਿੱਟਾ, ਲੱਗਿਆ ਹੋਇਆ ਜ਼ੋਰ। ਆਹ ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਜ਼ੋਰਦਾਰ ਤਾੜੀਆਂ ਮਾਰ ਕੇ ਮਾਣ ਦੇ ਵਿੱਚ।
ਰੇਡ ਸੁਲਤਾਨ ਇਸ ਵੇਲੇ ਮਾਰਦਾ ਹੋਇਆ ਪੱਟਾਂ ਤੇ ਥਾਪੀਆਂ। ਇੱਕ ਕੰਨੀ ਤੇ ਦਿਓਰੇ ਦਾ ਅਮਨ ਹੈ, ਮੱਲੀਆਂ ਵਾਲਾ ਮਨੀਆ। ਫਿਰ ਫਿਰ ਵੱਜ ਗਈ, ਵੱਜ ਗਈ ਕੈਂਚੀ, ਐਨ ਕਮਾਲ ਕਰੀ ਜਾਂਦਾ ਨੌਜਵਾਨ ਓਕੇ ਸੀ ਵਾਲਾ। ਇਹ ਰਵੀ ਦਾ ਵੀਰ ਹੈ। ਇਧਰ ਮਲਕ ਬਿਨਿਆਮੀਨ ਦੀ ਰੇਡ, ਫਰਿਆਦ ਇੰਦਰਜੀਤ, ਇਹ ਕਲਸੀ ਵਾਲਾ, ਇਹ ਗੇਮ ਚੇਂਜਰ ਆ, ਇਹ ਜਾਫੀ ਬਾਹਲਾ ਡੇਂਜਰ ਆ। ਨੌਜਵਾਨ ਕਰਦਾ ਹੋਇਆ ਕਮਾਲ, ਯਾਰੀ ਇਹਦੀ ਆ ਬਿੰਦੀ ਨਾਲ। ਕਲਸੀ ਵਾਲਾ ਇੰਦਰਜੀਤ ਐਨ ਖੇਡ ਮੈਦਾਨ ਦੇ ਵਿੱਚ ਜੱਦੋ ਜਹਿਦ ਜਾਰੀ ਆ, ਪਰ ਕਹਿੰਦੇ ਨੌਜਵਾਨ ਕਲਸੀ ਵਾਲਾ ਵੀ ਆਈ ਤੇ ਆਇਆ।
ਐਨ ਸਿਰੇ ਦੇ ਦੁਨੀਆ ਦੇ ਮੰਨੇ ਪਰਮੰਨੇ ਜਾਫੀਆਂ ਦੇ ਵਿੱਚੋਂ ਵੇਖਦੇ ਵੀ ਸਾਹਮਣੇ ਇਹ ਹੈ ਅੰਮ੍ਰਿਤ ਛੰਨਾ ਦੀ ਅੰਨੀ- ਇਹ ਫਰਿਆਦ ਹੈ, ਕਬੱਡੀ ਦੇ ਵਿੱਚ ਚੁੰਬਕ ਦੇ ਤੌਰ ਤੇ ਜਾਣਿਆ ਜਾਂਦਾ ਹੈ। ਕਰਦਾ ਟਰਾਈ, ਕਹਿੰਦੇ ਵੱਜਦੀਆਂ ਤਾੜੀਆਂ। ਇਧਰਲੇ ਪਾਸੇ ਬਲਵੀਰ ਵੀ ਝੁਕਿਆ ਹੋਇਆ ਹੈ। ਕਹਿੰਦੇ ਵੀ ਐਨ ਪੂਰੀਆਂ ਸੰਗਤਾਂ ਦੀਆਂ ਨਿਗਾਹਾਂ ਕਬੱਡੀ ਖਿਡਾਰੀਆਂ ਤੇ ਡੱਕੀ।
ਕੀ ਹੋਣਾ ਏ ਰਾਊਕੇ ਵਾਲਿਆ, ਦੁਨੀਆ ਤੇ ਬਾਬੇ ਤਾਂ ਬਹੁਤ, ਪਰ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਰਗਾ ਨਹੀਂ ਕੋਈ ਹੋਣਾ ਏ।